ਬਹੁਤ ਜ਼ਿਆਦਾ ਸੋਹਣਾ ਸੂਟ ਲੈ ਕੇ ਆਏ ਜੀ, ਪਿਓਰ ਕਾਟਨ ਦੇ ਵਿੱਚ ਹੈ, ਪੂਰਾ ਹੈਵੀ ਫਰੰਟ ਹੈ। ਦੇਖੋ, ਪਿਓਰ ਥ੍ਰੈਡ ਦਾ ਕੰਮ ਹੈ ਜੀ ਲਖਨਵੀ ਵਰਕ ਦੇ ਵਿੱਚ। ਟੋਟਲੀ ਪਿਓਰ ਕਾਟਨ ਦਾ ਬੇਸ ਆਊਗਾ ਜੀ। ਬਹੁਤ ਸ਼ਾਨਦਾਰ ਕੱਪੜਾ ਦੇਖੋ, ਪਿਓਰ ਕਾਟਨ ਹੈ ਜੀ, ਆਰਾਮਦਾਰੀ ਬਹੁਤ ਹੈ। ਪਿਓਰ ਕਾਟਨ ਦੀ ਬਾਟਮ ਹੈ, ਪਿਓਰ ਕਾਟਨ ਦਾ ਦੁਪੱਟਾ ਵਿਦ ਫੋਰ, ਸਾਰਾ ਫੋਰ ਸਾਈਡ ਐਮਬ੍ਰੋਇਡਰੀ ਦੇ ਨਾਲ ਸਾਰਾ ਜਾਲ ਵਰਕ ਹੈ ਜੀ। ਸਾਰੇ ਸੂਟ ਦੇ ਵਿੱਚ ਜਾਲ ਵਰਕ ਹੈ। ਦੇਖੋ, ਬਹੁਤ ਜ਼ਿਆਦਾ ਸੋਹਣਾ ਕਨਸੈਪਟ ਹੈ। ਤਿੰਨ ਕਲਰ ਨੇ, ਫਸਟ ਬੇਬੀ ਪਿੰਕ ਹੈ ਜੀ। ਔਰ ਤੁਸੀਂ ਡਿਜ਼ਾਈਨਿੰਗ ਦੇਖੋ ਜੀ ਕਿੰਨੀ ਸੋਹਣੀ, ਸਾਰਾ ਹੈਵੀ ਵਰਕ ਆਊਗਾ, ਟੋਟਲੀ ਸਾਰਾ ਨੀਟ ਐਂਡ ਕਲੀਨ ਵਰਕ ਹੈ ਜੀ। ਤਿੰਨ ਕਲਰ ਨੇ, ਪਿੰਕ ਕਲਰ ਹੈ ਦੇਖੋ ਜੀ, ਸਾਰਾ ਵਰਕ ਇਹਦੇ ਵਿੱਚ, ਦੁਪੱਟਾ ਸਾਰਾ ਜਾਲ ਵਰਕ ਆ ਗਿਆ। ਬਾਟਮ ਆਊਗੀ ਪਲੇਨ ਕੈਮਰਿਕ ਦੀ ਜੀ, ਪਿਓਰ ਕੈਮਰਿਕ ਦੀ, 100% ਕੈਮਰਿਕ ਕਾਟਨ ਦੀ ਬਾਟਮ ਹੈ ਜੀ। ਔਰ ਡਿਜ਼ਾਈਨਿੰਗ ਬਹੁਤ ਅਲਟੀਮੇਟ ਹੈ ਜੀ। ਬੇਬੀ ਪਿੰਕ ਕਲਰ ਹੈ, ਦੇਖੋ ਕਲਰ ਦੇਖੀ ਚੱਲੋ, ਸਕਰੀਨਸ਼ਾਟ ਲਈ ਚੱਲੋ। ਨੈਕਸਟ ਪਿਸਤਾ ਕਲਰ ਆ ਕੇ ਦੇਖੋ ਜੀ, ਕਿੰਨਾ ਅਲਟੀਮੇਟ ਕਲਰ ਹੈ ਵੀਰੇ। ਪ੍ਰਾਈਸ ਇਹਦਾ ਓਨਲੀ 750 ਹੈ ਜੀ, ਸਿਰਫ 750 ਦਾ ਪ੍ਰਾਈਸ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ 120 ਹੈ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60, ਕੈਸ਼ ਔਨ ਡਿਲੀਵਰੀ ਤੇ 120 ਹੈ। ਪ੍ਰਾਈਸ 750 ਜੀ। ਸੂਟ ਵਾਕਈ ਬਹੁਤ ਸੋਹਣਾ ਬਣਿਆ ਹੋਇਆ ਜੀ, ਬਹੁਤ ਸੋਹਣਾ ਕਲੀਨ ਵਰਕ ਹੈ ਜੀ, ਬਹੁਤ ਸੋਹਣਾ ਥ੍ਰੈਡ ਦਾ ਕੰਮ ਹੈ, ਲਖਨਵੀ ਵਰਕ ਹੈ ਜੀ। ਨੈਕਸਟ ਕਲਰ ਦੇਖੋ ਜੀ, ਪੀਚ ਕਲਰ ਦੇ ਵਿੱਚ ਹੈ ਜੀ। ਪੀਚ ਕਲਰ ਦੇ ਵਿੱਚ ਆ ਕੇ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪ੍ਰਾਈਸ 750, ਪਿਓਰ ਕਾਟਨ ਦਾ ਆਰਟੀਕਲ ਹੈ ਜੀ, 100% ਕਾਟਨ। ਆਰਾਮਦਾਰੀ ਬਹੁਤ ਜ਼ਿਆਦਾ ਸੋਹਣੀ ਕੱਪੜਾ ਜੀ, ਗਰਮੀਆਂ ਦਾ ਸੂਟ ਹੈ ਔਰ ਆਰਾਮਦਾਰੀ ਬਹੁਤ ਹੈ ਕੱਪੜੇ ਦੀ। ਇਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਆ ਕਰੋ ਜੀ। WhatsApp ਤੇ ਆਰਡਰ ਦਿੱਤਾ ਹੋਏਗਾ, WhatsApp ਦੇ ਨੰਬਰ ਤੇ ਆਰਡਰ ਦਿਓ ਜੀ।